ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖਣਗੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਆ ਕਰੋ ਤੇ ਵੀਡੀਓ ਨੂੰ ਜਿਹੜਾ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਅੱਗੇ ਕਿਸੇ ਵੀ ਕਿਸਾਨ ਵੀਰ ਨੇ, ਪਸ਼ੂ ਪਾਲਕ ਵੀਰ ਨੇ ਕੋਈ ਵੀ ਐਨੀਮਲ ਖਰੀਦਣਾ ਹੈਗਾ ਤੇ ਉਹਦੇ ਤੱਕ ਜਿਹੜੀ ਆਪਣੀ ਵੀਡੀਓ ਹੈਗੀ ਆ ਵੱਧ ਤੋਂ ਵੱਧ ਪਹੁੰਚ ਸਕੇ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਸੋ ਦੋਸਤੋ ਬਿਲਕੁਲ ਪੱਟੀ ਮੋੜ ਤੋਂ ਜਦੋਂ ਆਪਾਂ ਦੋਸਤੋ ਖੇਮਕਰਨ ਰੋਡ ਪੈਂਦੇ ਹਾਂ ਤਾਂ ਬਿਲਕੁਲ ਰਸਤੇ ਵਿੱਚ ਵਲਟੋਹਾ ਹੈਗਾ, ਠੀਕ ਹੈ ਜੀ। ਘਰਿਆਲਾ, ਬਰਨਾਲਾ ਤੇ ਅਮਰਕੋਟ, ਡਿੱਬੀਪੁਰਾ ਤੇ ਬਿਲਕੁਲ ਨਾਲ ਨਾਲ ਲੱਗਦੇ ਦੋਸਤੋ ਇਹ ਪਿੰਡ ਕਸਬੇ ਹੈਗੇ ਆ। ਸੋ ਤੁਸੀਂ ਜਿਹੜੀ ਖਾਸ ਵਿਜ਼ਿਟ ਆ ਉਹ ਵਲਟੋਹੇ ਕਰਨੀ ਆ। ਨਵੇਂ ਵੀਰਾਂ ਦੇ ਲਈ ਆ, ਜਿਹੜੇ ਕੁਝ ਕਿਸਾਨ ਵੀਰ ਆਪਣੇ ਨਾਲ ਨਵੇਂ ਜੁੜੇ ਆ। ਤੇ ਅੱਜ ਬਾਈ ਸੁਖਦੇਵ ਦੇ ਕੋਲ ਆਏ ਹੋਏ ਆ। ਤਕਰੀਬਨ 4 ਮੱਝਾਂ ਜਿਹੜੀਆਂ ਅੱਜ ਦੋਸਤੋ ਤੁਹਾਨੂੰ ਦਿਖਾਉਣੀਆਂ। ਹਰ ਵਾਰ ਦੀ ਤਰ੍ਹਾਂ ਦੋਸਤੋ ਇਸ ਵਾਰ ਵੀ ਤੁਹਾਨੂੰ ਇੱਕ ਬੂਰੀ ਨੀਲੀ ਰਾਵੀ ਦੀ ਜਿਹੜੀ ਆ ਮੱਝ ਵੇਖਣ ਦੇ ਵਿੱਚ ਮਿਲੇਗੀ ਇਸ ਘਰੋਂ। ਤੇ ਐਨੀਮਲ ਜਿਹੜੇ ਹੈਗੇ ਆ ਦੋਸਤੋ ਤਕਰੀਬਨ ਸੂਏ ਸਵਾਏ ਜਿੰਨੇ ਵੀ ਹੋਏ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜੇ ਢੁੱਕੇ ਆ ਬਿਲਕੁਲ ਤਿਆਰੀ ਦੇ ਵਿੱਚ ਅੱਗੇ, ਠੀਕ ਹੈ ਜੀ। ਉਹ ਵੀ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਆਪਾਂ ਬਾਈ ਸੁਖਦੇਵ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਵਧੇਰੇ ਡਿਟੇਲ ਲੈ ਕੇ, ਜਾਣਕਾਰੀ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਦੋ ਟਾਈਮ ਜਿਹੜਾ ਵੀਰ ਆ ਕੇ ਤਸੱਲੀ ਕਰ ਸਕਦਾ, ਉਹ ਖਾਸ ਤੌਰ 'ਤੇ ਤੁਸੀਂ ਪਸ਼ੂ ਵੀਰ ਕੋਈ ਵੀ ਖਰੀਦ ਲਿਆ ਕਰੋ, ਕਿਉਂਕਿ ਦੋ ਟਾਈਮ ਲਈ ਜਿਹੜੀ ਚੁਆਈ ਆ ਸਮਾਂ ਕੱਢਣਾ ਪੈਂਦਾ। ਸਮਾਂ ਕੱਢ ਕੇ ਆਪਦੀ ਟਿੱਪ ਕੇ ਚੈੱਕ ਪਾਸ ਕਰਕੇ ਘਰੋਂ ਲੈ ਕੇ ਜਾਓ, ਠੀਕ ਹੈ ਜੀ। ਪੈਸੇ ਤੁਸੀਂ ਖਰਚਣੇ ਹੁੰਦੇ ਆ। ਤੇ ਐਨੀਮਲ ਆ ਜਿਹੜੇ ਦੋਸਤੋ ਹਰ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੀ ਆ। ਤੇ ਇੱਕ ਬੂਰੀ ਨੀਲੀ ਰਾਵੀ ਦੀ ਤੁਹਾਨੂੰ ਫਸਟ ਟਾਈਮ ਤੇ ਵੀ ਆਪਾਂ ਦਿਖਾਵਾਂਗੇ। ਆਹ ਵੇਖੋ, ਬੂਰੀ ਨੀਲੀ ਰਾਵੀ ਦੇ ਵਿੱਚ ਜਿਹੜੀ ਇੱਕ ਮੱਝ ਆ ਤਕਰੀਬਨ ਮਧਰੀ ਡੌਲੀ ਦੀ ਆ ਤੇ ਕੱਦ ਵੀ ਜਿਹੜਾ ਮੀਡੀਅਮ ਆ ਦੋਸਤੋ। ਤੇ ਬਾਕੀ ਖਾਸੀਅਤ ਕੀ ਕੀ ਹੈਗੀ ਇਹਨਾਂ ਪਸ਼ੂਆਂ ਦੇ ਵਿੱਚ, ਆਪਾਂ ਬਾਈ ਸੁਖਦੇਵ ਨਾਲ ਗੱਲਬਾਤ ਕਰਦੇ ਹਾਂ। ਚਲੋ ਜੀ ਆਜੋ ਫਿਰ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਉਹ ਕਹਿੰਦੇ ਨਾ ਵੀ ਆ ਗਿਆ ਸੁਖਦੇਵ ਤੇ ਛਾ ਗਿਆ ਸੁਖਦੇਵ। ਹੋਰ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਕਾਇਮ ਹੋ ਭਾਜੀ?
ਬੜੀ ਕਿਰਪਾ ਗੁਰੂ ਰਾਮਦਾਸ ਦੀ, ਬੜੀ ਮਿਹਰ ਉਹਦੀ।
ਠੀਕ ਆ ਬਾਈ ਸੁਖਦੇਵ, ਮੈਂ ਜਿੱਦਾਂ ਦੇਖ ਰਿਹਾ ਵੀ ਆਪਾਂ ਹਰ ਵਾਰ ਦੇ ਤਰ੍ਹਾਂ ਮਤਲਬ ਕਿ ਇੱਕ ਬੂਰੀ ਨੀਲੀ ਵੀ ਪੱਕੀ ਰੱਖੀ ਹੈ ਵੀ ਇੱਕ ਪਾਉਣੀ ਪਾਉਣੀ ਹੈ।
ਹਾਂਜੀ ਹਾਂਜੀ, ਇਹ ਨਾ ਲੱਭੀ ਦੀਆਂ ਬੜੇ ਜ਼ੋਰ ਨਾਲ ਸਾਰੇ ਦਲਾਲਾਂ ਨੂੰ ਆਖਿਆ ਤੇ ਇਹ ਅੱਜ ਆਪਾਂ ਨੂੰ ਲਾਗੋਂ ਹੀ ਮਿਲ ਗਈ ਸੀ।
ਹਾਂਜੀ, ਠੀਕ ਆ,
ਬਹੁਤ ਚੰਗੀ ਝੋਟੀ ਦੂਜੇ ਨੇ ਆ ਸੂਣੀ।
ਠੀਕ ਆ।
ਹਾਂ, ਨੀਲੀ ਰਾਵੀ ਪੂਰੀ।
ਦੂਜਾ ਸੂਆ ਸੂਣੀ ਹੈ ਜੀ।
ਹਾਂ
ਤੇ ਟੋਟਲ 4 ਆਪਾਂ ਐਨੀਮਲ ਦਿਖਾਉਣੇ ਆ, ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਪਹਿਲੇ ਨੰਬਰ ਤੇ ਆਪਾਂ ਸਟਾਰਟ ਕਰ ਲਈਏ ਜੀ ਬੂਰੀ ਨੀਲੀ ਰਾਵੀ ਤੇ ਝਾਤ ਆਪਾਂ ਇੱਕ ਵਾਰੀ ਮਰਵਾ ਦਿੰਦੇ ਆ ਵੀਰਾਂ ਦੀ, ਉਸ ਤੋਂ ਬਾਅਦ ਆਪਾਂ ਪ੍ਰੋਪਰ ਡਿਟੇਲ ਲੈ ਕੇ ਤੁਹਾਡੇ ਤੋਂ ਸ਼ੇਅਰ ਕਰਦੇ ਆ। ਸੋ ਦੋਸਤੋ ਬਿਲਕੁਲ ਮਾਰਕਿੰਗ ਵੇਖੋਗੇ ਤਾਂ ਚਾਰੇ ਪੈਰ ਧੋਤੇ ਆ, ਚਾਰੇ ਖੁਰ ਜਿਹੜੇ ਆ ਦੋਸਤੋ ਧੋਤੇ ਮਿਲਣਗੇ ਤੁਹਾਨੂੰ, ਠੀਕ ਆ। ਥਣ ਹਵਾਨੇ ਦੀ ਬਹੁਤ ਵਧੀਆ। ਮੈਨੂੰ ਲੱਗਦਾ ਬਾਈ ਸੁਖਦੇਵ ਸਿੰਘ ਇਹਦੇ ਥੱਲੇ ਬਾਲਟੀ ਰੱਖਣੀ ਔਖੀ ਆ।
ਨਹੀਂ, ਬਾਲਟੀ ਤਾਂ ਰੱਖੀ ਜਾਊਗੀ, ਦੁੱਧ ਦੀ ਝੋਟੀ ਜ਼ਿਆਦਾ ਦਿੰਦੀ ਹੈ।
ਹੈ? ਠੀਕ ਆ।
ਹਾਂ, ਇਹ ਨਾ ਸਾਡੇ ਚੰਗੇ ਮਾਲੀ ਦੀਆਂ ਧੀਆਂ ਏ ਤੇ ਦੁੱਧ ਨੂੰ ਬੜੀਆਂ ਖਰੀਆਂ ਏ।
ਅੱਛਾ ਜੀ। ਹੈ ਇਲਾਕੇ ਆਪਣੇ ਇੱਥੋਂ ਦੀ ਲਾਗੇ ਬੰਨੇ ਦੀ?
ਆਪਣੇ ਇੱਥੋਂ ਦੀ ਆ, ਮਧਰੀ ਡੌਲੀ ਦੀ ਆ ਤੇ ਚੰਗੀ ਝੋਟੀ ਆ, ਸੂਆ ਦੂਜਾ।
ਠੀਕ ਹੈ ਜੀ। ਠੀਕ ਆ। ਸੂਆ ਦੂਜਾ ਨਾ? ਦੂਜਾ ਸੂਆ ਬਾਈ ਦਾ ਵੀ ਸੂਣ ਜਾ ਰਹੀ ਆ।
ਹਾਂਜੀ, ਵਲੈਤਨ ਗਾਂ ਨੂੰ ਵੀ ਏਡਾ ਲੇਵਾ ਨਹੀਂ ਜਿੱਡਾ ਨੂੰ, ਅਜੇ 2-4 ਦਿਨ ਲੈ ਜਾਣੇ ਨੇ
ਜੀ। ਆਹ ਦੇਖੋ, ਠੀਕ ਆ ਦੋਸਤੋ।
ਜਵਾਬ ਦਊ ਅੱਖਾਂ 'ਚ
ਠੀਕ ਆ। ਤੇ ਆਹ ਵੇਖੋ, ਬਿਲਕੁਲ ਮਨਕੀ ਇੱਕ ਅੱਖ ਆ, ਦੂਜੀ 'ਚ ਬਾਈ ਦਾ ਵੀ ਜਵਾਬ ਹੈਗਾ। ਠੀਕ ਆ, ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ। ਤੇ ਮੱਥਾ ਬੱਲਾ ਇੱਕ ਪਾਸੇ ਟੇਢਾ ਕੱਟ ਆ ਗਿਆ, ਹਨਾ ਵੀ, ਟੇਢਾ ਕੱਟ ਆ ਗਿਆ।
ਆ ਟੇਢਾ ਕੱਟ।
ਤੇ ਬਾਈ ਸੁਖਦੇਵ ਜੀ, ਖੋਲ੍ਹ ਕੇ ਇਹਨੂੰ ਦਿਖਾਈਏ ਤਸੱਲੀ ਦੇ ਨਾਲ। ਮੀਡੀਅਮ ਹਾਈਟ ਜਿਹੜੀ ਦੋਸਤੋ ਨਾਰਮਲ ਆ ਤੇ ਪਿੱਠ ਪੁੱਠਾ ਵੇਖੋ ਤੁਸੀਂ, ਬਹੁਤ ਚੌੜਾ ਵਧੀਆ ਚੰਗਾ ਹੈਗਾ। ਰਾਜੀ ਵਜਨ ਵਾਲੀ ਜਿਹੜੀ ਦੋਸਤੋ ਮੱਝ ਆ। ਤੇ ਲੇਵਾ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਬਿਲਕੁਲ ਗਿੱਠ ਗਿੱਠ ਦੀਆਂ ਵਿਰਲਾਂ ਹੈਗੀਆਂ ਨੇ ਤੇ ਪੰਡਾਂ ਭਰੀਆਂ ਪਈਆਂ ਦੋਸਤੋ। ਵੇਖੋ ਹਵਾਨੇ ਦੀ ਜਿਹੜੀ ਕੁਆਲਿਟੀ ਆ, ਬਹੁਤ ਜ਼ਿਆਦਾ ਖੂਬਸੂਰਤ ਅਡਰ ਬਣਾ ਕੇ ਤਿਆਰ ਕੀਤਾ। ਤੇ ਸਮਾਂ ਤਕਰੀਬਨ ਦੋਸਤੋ ਦਿਨ ਹਜੇ ਲੈ ਜੂਗੀ। ਆਹ ਦੇਖੋ, ਆਹ ਕਰੋ ਚੈੱਕ ਜੀ, ਬਹੁਤ ਖੂਬਸੂਰਤ। ਬਾਲਟੀ ਦਾ ਮੈਂ ਤਾਂ ਵੇਰਵਾ ਕਿਹਾ ਸੀਗਾ ਕਿਉਂਕਿ ਜਿਹੜਾ ਹਵਾਨਾ ਹੈ ਤੇ ਮਧਰੀ ਡੋਲੀ ਦੀ ਹੋਰ ਕਰਕੇ ਜਿਹੜਾ ਬਿਲਕੁਲ ਹਵਾਨਾ ਥੋੜ੍ਹਾ ਗਿੱਠ ਡੇਢ ਗਿੱਠ ਜਿਹੜਾ ਦੋਸਤੋ ਦੂਰੀ ਉਚਾਈ ਰਹਿ ਜਾਂਦੀ ਉੱਪਰ ਥਣਾਂ ਦੀ। ਤੇ ਬਾਕੀ ਖੂਬਸੂਰਤ ਓਵਰਆਲ ਉੱਪਰ ਤੱਕ ਪੂਛ ਵਾਈਟ ਹੈਗੀ ਆ। ਤੇ ਆਹ ਹਵਾਨਾ ਬੈਕ ਸਾਈਡ ਤੋਂ ਇੱਕ ਵਾਰੀ ਤਸੱਲੀ ਨਾਲ ਚੈੱਕ ਕਰੋ। ਵਧੀਆ ਜਿਹੜਾ ਦੋਸਤੋ ਰਿਕਾਰਡ ਬੋਲਦਾ ਹੈਗਾ। ਜੇਕਰ ਆਪਾਂ ਦੇਖੀਏ ਨਾ, ਵੇਖੋ ਬਿਲਕੁਲ ਧੁੰਨ ਤੋਂ ਲੈ ਕੇ ਤੇ ਸੂਹ ਤੱਕ ਦਾ ਜਿਹੜਾ ਸਟਰਕਚਰ ਹੈਗਾ ਹਵਾਨੇ ਦਾ, ਉਹ ਬਣਾ ਕੇ ਤਿਆਰ ਕੀਤਾ। ਅਡਰ ਦੀ ਕੁਆਲਿਟੀ ਬੈਸਟ ਤੇ ਓਵਰਆਲ ਬਿਲਕੁਲ ਪਤਲੀ ਚਮੜੀ ਦੀ, ਠੀਕ ਹੈ ਜੀ। ਤੇ ਮੂੰਹ ਮੱਥਾ ਬਿਲਕੁਲ ਤਸੱਲੀ ਨਾਲ ਦੇਖਣ ਤੋਂ ਬਾਅਦ ਸਿੰਗਾਂ ਦੀ ਬਣਤਰ ਵੇਖੋ, ਆਹ ਲਓ, ਆਹ ਕਰੋ ਚੈੱਕ ਜੀ ਸਾਰੇ ਪਾਸਿਓਂ, ਠੀਕ ਹੈ ਜੀ। ਟੇਢਾ ਕੱਟ ਆ ਤੇ ਤਿਆਰੀ ਦੇ ਵਿੱਚ ਆ ਸੂਣ ਦੇ ਵਿੱਚ। ਤੇ ਬਾਈ ਸੁਖਦੇਵ ਤੋਂ ਪੁੱਛਦੇ ਆ, ਭਾਜੀ ਕਿੰਨਾ ਕੁ ਟਾਈਮ ਵੈਸੇ ਸਹੀ ਹੁਣ ਕਿੰਨੇ ਕੁ ਦਿਨ ਲੈ ਕੇ ਜਾਣ ਦੀ ਸੰਭਾਵਨਾ?
5-6 ਦਿਨ ਲੈ ਜੂਗੀ ਜੀ।
5-6 ਦਿਨ।
ਹਾਂ, ਇਹ ਬੜਾ ਬਣਾਉਂਦੀ ਏ, ਬਣਾਉਂਦੀ ਵੀ ਚੰਗਾ ਏ।
ਤੇ ਫਿਰ ਹਵਾਨਾ ਤਾਂ ਹੋਰ ਵੀ ਬੜਾ ਵਧੀਆ ਨੇ ਬਣਾਉਣਾ ਜੀ। ਹਾਂ ਠੀਕ ਆ। ਤੇ ਜੇ ਮਿਲਕ ਦੀ ਗੱਲ ਕਰੀਏ ਬਾਈ ਜੀ ਵੈਸੇ,
ਹਾਂਜੀ ਹਾਂਜੀ। 12 ਕਿੱਲੋ ਇਹਨੇ ਪਹਿਲੇ ਸੂਏ ਦਿੱਤਾ ਏ, ਪਰ ਰਾਜ ਸਿੰਘ ਜਿਹੜਾ ਸਿਆਣਾ ਬੰਦਾ ਨੇ ਵੇਖ ਕੇ ਹੀ ਲੈਣੀ, ਆਪਦੀ ਪਰਖ ਕਰਕੇ ਲੈਣੀ। ਸਾਡੇ ਆਖਿਆਂ ਤਾਂ ਕਿਸੇ ਨੇ, ਅਸੀਂ ਤਾਂ ਆਖਣਾ ਬੜਾ ਦਿੰਦੀ, ਤੇ ਪਰ ਜਿਹਦੀ ਚੰਗੀ ਚੀਜ਼ ਉਹ ਦੇਸੀ ਪੈਂਦੀ।
ਬੜਾ ਦਿੰਦੀ।
ਹਾਂਜੀ। ਤੇ
ਸੋ ਬਾਕੀ ਭਰਾਵੋ ਤੁਸੀਂ ਸਾਰੇ ਜਾਣਕਾਰ ਜੇ, ਸਮਝਦਾਰ ਜੇ, ਇਹੋ ਜਿਹੀ ਚੀਜ਼ ਵੇਖ ਕੇ ਆਪਾਂ ਅੰਦਾਜ਼ਾ ਹੀ ਲਗਾ ਸਕਦੇ ਹਾਂ, ਠੀਕ ਹੈ ਜੀ। ਅੱਗੇ ਦੁੱਧ ਹੋ ਸਕਦਾ 12 ਪਲੱਸ ਵੀ ਕੋਈ ਮੇਰਾ ਵੀਰ ਇਸੇ ਥੱਲਿਓਂ ਕੱਢ ਸਕਦਾ ਹੋਵੇ, ਠੀਕ ਹੈ ਜੀ। ਅੱਗੇ ਦੂਜੇ ਸੂਏ ਦੇ ਵਿੱਚ, ਪਹਿਲੇ ਸੂਏ ਨਾਰਮਲ ਇਸ ਝੋਟੀ ਨੇ 12 ਲੀਟਰ ਦੀ ਚੁਆਈ ਕਰਵਾਈ ਹੈ। ਤੇ ਆਹ ਥਣ ਦੀ ਕੁਆਲਿਟੀ ਤੁਸੀਂ ਵੇਖੋ, ਗਿੱਠ ਗਿੱਠ ਦੀਆਂ ਵਿੱਥਾਂ ਵਿਰਲਾ ਆਪਾਂ ਇਹਨੂੰ ਕਹਿੰਦੇ ਆ ਤਕਰੀਬਨ, ਠੀਕ ਆ ਵੀ ਇੰਨੀ ਕੁ ਨਿਮਾਣ ਦੇ ਵਿੱਚ ਹਵਾਨਾ ਦੋਸਤੋ।
ਇੱਕੋ ਜਿਹਾ ਸ਼ਾਇਦ ਹੈ ਜੀ ਚੌਂ ਥਣਾਂ ਦਾ।
ਤੇ ਸਟਰਕਚਰ ਜਿਹੜਾ ਹੈਗਾ ਬਹੁਤ ਖੂਬਸੂਰਤ ਆ, ਸਮਝਦਾਰ ਵੀਰਾਂ ਨੂੰ ਪਤਾ ਲੱਗ ਜਾਣਾ ਜਿਹੜੇ ਖਿਡਾਰੀ ਵੀਰ ਆ।
ਇਹਦੇ ਪਿੱਠ ਪੁੜਾ ਰਾਜ ਸਿਆ ਏਡਾ ਤੇ ਸਾਰਾ ਸਲਾਪ ਏਡਾ ਮਾਰੀ ਸਾਰੀ ਮੈਂ ਇਹਨੂੰ ਨਹੀਂ ਲੱਭਦਾ। ਹਾਂਜੀ
ਬਿਲਕੁਲ ਨਹੀਂ ਚੰਗੀ ਹੈ ਬਾਈ ਜੀ। ਓਵਰਆਲ ਜਿੰਨੀ ਵੀ ਚੀਜ਼ ਬਣੀ ਹੈ ਨਾ ਬਣਤਰ, ਤੇ ਓਵਰਆਲ ਮੱਝ ਬਹੁਤ ਖੂਬਸੂਰਤ ਆ।
ਹਾਂ ਹਾਂ।
ਤੇ ਇਹਦਾ ਭਾਜੀ ਰੇਟ ਕੀ ਹੈ, ਲੈ ਦੇ ਕਿੰਨਾ?
ਰੇਟ ਰਾਜ ਸਿਆ ਜੀ ਤੇ ਕਰਦਾ 90 ਕਰਗੇ, ਪਰ 76,000 ਦੀ ਝੋਟੀ ਦੇ ਦਾਂਗੇ।
76,000 ਦੀ, ਠੀਕ ਹੈ ਜੀ।
ਹਾਂ ਹਾਂ। ਤੇ ਬਹੁਤ ਕੱਟੀ ਚੰਗੀ ਆ, ਇਹ ਨਾ ਕੋਈ ਆਖੇ ਵੀ 1000 ਸਾਈ ਦੇ ਕੇ ਮੈਂ ਪਰਸੋਂ ਲੈ ਜਾਊਂਗਾ।
ਹਾਂ
1-2 ਘੰਟੇ ਡੀਕਨੇ ਆਪਾਂ 1000 ਦੇ ਵਿੱਚ, 2 ਘੰਟੇ ਦੇ ਵਿੱਚ ਲੈ ਜੇ ਲੈ ਜੇ, ਨਹੀਂ ਤਾਂ ਉਹਦਾ 1000 ਗਿਆ।
ਠੀਕ ਆ ਜੀ। ਉਹ ਜਿੱਦਾਂ ਤੁਸੀਂ ਦੱਸ ਰਹੇ ਸੀ ਇੱਕ ਮੱਝ ਖੜੀ ਹੈ ਵੀ 4-5 ਦਿਨ ਹੋ ਗਏ, 1000 ਰੁਪਇਆ ਸਾਈ ਕਿਸੇ ਨੇ ਕੀਤੀ
ਹਾਂ, 5 ਦਿਨ ਹੋ ਗਏ ਜੀ, 1000 ਰੁਪਈਆ ਸਾਈ ਦੇ ਕੇ ਬੱਧੀ ਹੈ ਤੇ ਨਾ ਇਹ ਲੈਣ ਤੇ ਇਹ ਫਿਰ ਗੱਲ ਰਾਜ ਸਿਆਂ ਆਪਾਂ ਨੂੰ ਹਾਂ, ਗਾਹਕ ਖਰਾਬ ਹੁੰਦੇ, ਜਦੋਂ ਇੱਕ ਵਾਰ ਜਵਾਬ ਦੇ ਦਈਏ ਨਾ ਗਾਹਕ ਨੂੰ ਮੈਂ ਵੇਖ ਗਈ ਆ, ਫਿਰ ਦੂਰੀ ਰੱਖਣ ਲੱਗਿਆ ਸਾਡੇ ਤੋਂ ਨਹੀਂ ਚੰਗਾ ਲੱਗਦਾ।
ਬੱਧੀ ਆ। ਠੀਕ ਆ। ਉਹ ਫਿਰ ਗਾਹਕ ਹੋਰ ਖਰਾਬ ਹੁੰਦਾ। ਹਾਂ ਜੀ, ਨਹੀਂ ਚੰਗਾ ਲੱਗਦਾ।
ਹਾਂਜੀ ਹਾਂ,
ਸੋ ਦੋਸਤੋ ਜਰੂਰ ਗੌਰ ਕਰ ਲਿਓ, 76,000 ਜੇ, 76,000 ਮੁੱਲ ਆ, ਠੀਕ ਆ, ਤੇ ਜਾਇਜ਼ ਆ।
ਬਿਲਕੁਲ ਜਾਇਜ਼।
ਬਾਕੀ ਅੱਗੇ ਤੁਹਾਨੂੰ ਵੀਰਾਂ ਨੂੰ ਕਿੰਨਾ ਕੁ ਸਮਝ ਆਉਂਦਾ ਤੁਸੀਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਜੇ, ਠੀਕ ਆ ਜੀ। ਬਾਕੀ ਜਾਇਜ਼ ਆ, ਮੈਨੂੰ ਲੱਗਦਾ ਵੀ ਜਾਇਜ਼ ਆ ਜਿਹੜੇ ਹਿਸਾਬ ਦੀ ਚੀਜ਼ ਹੈਗੀ ਆ।
ਹਾਂਜੀ,
ਬਾਕੀ ਕੋਈ ਬੱਝਾ ਫਿਕਸ ਮੁੱਲ ਨਹੀਂ ਹੈਗਾ, ਤੁਸੀਂ ਆਪਦੇ ਹਿਸਾਬ ਨਾਲ ਥੋੜਾ ਮਾਣ ਤਾਨ ਜਿੰਨਾ ਵੀ ਕਰਾਉਣਾ ਹੋਇਆ ਜਰੂਰ ਕਰਵਾ ਸਕਦੇ ਜੀ। ਆ ਉਲਟ ਬਹਿਣੀ ਵਾਲੇ ਪਾਸਿਓਂ ਦੇਖ ਲਓ, ਹਵਾਨੇ ਦਾ ਸਟਰਕਚਰ ਬਹੁਤ ਖੂਬਸੂਰਤ ਆ। ਬਾਕੀ ਝੋਟੀ ਆਪ ਵੀ ਜਿਹੜੀ ਬਾਕਮਾਲ ਆ। ਇਸ ਤੋਂ ਨੈਕਸਟ ਜਿਹੜੀ ਆ ਇੱਕ ਝੋਟੀ ਹੋਰ ਤੁਹਾਨੂੰ ਦਿਖਾਉਣੀ ਆ, ਠੰਡੀ ਧੀਰੀ ਝੋਟੀ ਆ, ਇਹਦੇ ਬਾਰੇ ਇਨਫੋਰਮੇਸ਼ਨ ਬਾਈ ਤੋਂ ਲੈਂਦੇ ਆ। ਭਾਜੀ ਕਿੰਨੇ ਮੂੰਹੋਂ ਕੀ ਹਿਸਾਬ ਕਿਤਾਬ ਆ?
ਇਹ ਨਾ ਰਾਜ ਸਾਹਿਬ ਚਾਰ ਦੰਦ, ਚੌਥਾ ਦੰਦ ਪੁੱਟਣ ਡਈ ਆ ਜੇ ਆਵੇ ਕੰਨੀ ਦਾ।
ਠੀਕ ਆ, ਠੀਕ ਆ, ਕੰਨੀ ਠੀਕ ਆ, ਹਾਂ ਠੀਕ ਆ,
ਆ ਵਿੱਚੋਂ ਨਾ ਵੀ ਇੱਕ ਛੱਡ ਕੇ ਹੇ ਆ ਵੇਖੋ, ਚੌਗੀ ਗਿਣ ਲਓ, ਦੋਂਦੀ ਗਿਣ ਲਓ, ਚੌਕ ਦਾ ਪੁੱਟਣ ਡਈ, ਦੋਂਦੀਆਂ 'ਚ ਵੀ ਹੁੰਦੀ, ਚੌਗੀ ਵੀ ਹੁੰਦੀ।
ਠੀਕ ਆ। ਤੇ ਸੂਆ ਪਹਿਲਾਂ ਨਹੀਂ
ਇਹ ਸੂਆ ਪਹਿਲੇ ਰਾਤੀ ਸੂਈ ਆ, 2.5 ਕਿਲੋ ਇਹਦਾ ਦਿਨੇ ਦੁੱਧ ਚੋਇਆ, ਰਾਤ ਬੱਚਾ ਲਿਆਇਆ।
ਰਾਤੀ ਸੀ, ਠੀਕ ਆ ਜੀ।
ਇਹਨੇ ਲੱਤ ਨਹੀਂ ਪੁੱਟੀ ਚੋਣ ਤੋਂ, ਐਨ ਜਿਵੇਂ ਨਾ ਬੱਚਾ ਇਹਨੇ ਏਡਾ ਲਿਆ, ਅੰਤ ਸਾਹਿਬ ਕੋਈ ਨਹੀਂ, ਐ ਸਾਰਾ ਕੁਝ ਗਰੰਟੀ ਆਪਣੀ ਸਾਫ ਹੋਈ।
ਹਾਂ, ਤੇ ਜੇਰ ਜੂਰ ਪ੍ਰੋਪਰ। ਬਾਈ ਮੈਂ ਇਹਨੇ ਪਹਿਲਾਂ ਵੇਖਿਆ ਸੀ, ਬੱਚਾ ਬਹੁਤ ਖੂਬਸੂਰਤ ਆ।
ਹਾਂ, ਬੱਚਾ ਇਹਨੇ ਕੱਟੀ ਬਹੁਤ ਚੰਗੀ ਦਿੱਤੀ।
ਕੱਟੀ ਪਹਿਲਾਂ ਤੁਹਾਨੂੰ ਮੈਂ ਦਿਖਾਉਣਾ ਦੋਸਤੋ, ਕੱਟੀ ਬਹੁਤ ਖੂਬਸੂਰਤ ਪਾਈ ਆ, ਠੀਕ ਆ।
ਇਹ ਸਾਡੇ ਮਾਲੀ ਦੀ ਕੱਟੀ ਆ ਤੇ
ਆ ਬੂਰੀ ਕੱਟੀ ਆ, ਬੂਰੀ ਤੁਸੀਂ ਵੇਖ ਲਓ, ਠੀਕ ਆ ਜੀ। ਆ ਬੂਰੀ ਰੰਗ ਵੀ ਜਿਹੜਾ ਵੱਖਰਾ ਜਿਹਾ ਹੈ ਤੇ ਹੈ ਵੀ ਨੀਲੀ ਚ ਕੱਟੀ ਆ, ਪਿਓਰ ਆ।
ਪਿਓਰ ਨੀਲੀ ਰਾਵੀ।
ਗਿਫਟ ਆ ਬਹੁਤ ਵਧੀਆ, ਚੰਗਾ ਕਿ ਸਾਂਭਣਾ ਜਿਹੜਾ ਦੋਸਤੋ ਉਹ ਤੁਹਾਡੇ ਹਿੱਸੇ ਆ, ਵੀ ਇਹੋ ਜਿਹੀ ਚੀਜ਼ ਸਾਂਭਣੀ ਸੰਭਾਲ ਕਰਨੀ।
ਹਾਂਜੀ, ਵੇਖ ਲਓ ਗਿੱਲਾ ਨਾੜੂ ਵਜੇ
ਗਿੱਲਾ ਨਾੜੂ ਨਾਲ ਦੇਖੋ, ਠੀਕ ਆ। ਆਹ ਬਿਲਕੁਲ ਅੱਖ ਉੱਖ ਲੱਗੀ ਜੇ ਸੋਹਣੀ, ਠੀਕ ਆ, ਤੇ ਕੱਟੀ ਬਹੁਤ ਚੰਗੀ।
ਮਟਕਣੀ ਅੱਖ ਕਿਤੇ, ਕੱਟੀ ਬਹੁਤੀ ਚੰਗੀ। ਇਹ ਬੰਦਾ ਉਹ ਖੜੇ ਜਿਹਨੇ ਕੱਟੀ ਸਾਹਮਣੀ।
ਬਿਲਕੁਲ ਬਿਲਕੁਲ।
ਹਾਂ
ਨਹੀਂ ਭਾਈ ਜਿਹਨੇ ਪੈਸੇ ਲਾਉਣੇ ਨਾ ਉਹਨੇ ਸੰਭਾਲ ਕਰਨੀ ਕਰਨੀ ਆ।
ਹਾਂ, ਕਮਾਲ ਕਰਨੀ ਕੱਟੀ ਸਾਹਮਣ ਵਾਲੀ।
ਹਾਂ, ਤੇ ਅੱਗੋਂ ਆਪ ਵੀ ਕੱਟੀ ਆ।
ਤੇ ਆਪ ਵੀ ਕੱਟੀ, ਆਪ ਸਿੰਗੀ ਵੇਖੋ ਤੇ ਕਿਤੇ ਲੇਵਾ ਵੇਖੋ।
ਹਾਂ, ਆ ਲੈ, ਆ ਵੇਖੋ ਦੋਸਤੋ, ਇਹੋ ਜਿਹਾ ਸ਼ੇਪ ਮੁੰਦਰੀ ਆ, ਠੀਕ ਆ।
ਹਾਂ, ਫਿਰ ਏਡੀ ਸਲਾਪ ਵਾਲੀ ਝੋਟੀ ਨਾ ਖਲੋ ਕੇ ਨਹੀਂ ਮਿਲਦੀ, ਇਹ ਲੱਤ ਨਹੀਂ ਪੁੱਟੀ। ਇਹਨੂੰ ਅਸੀਂ ਰਾਤ ਵੀ ਕੱਟੀ, ਜਦੋਂ ਮੈਂ ਸੂਪੀ ਉਦੋਂ ਅਸੀਂ ਕੱਟੀ ਚੰਗਾਉਂਦੇ ਰਹੇ, ਹਿੱਲੀ ਨਹੀਂ।
ਹਾਂ,
ਦਿਨੇ ਵੀ ਅਸੀਂ ਚੋਈ ਐ ਬਾਲਟੀ ਥੱਲੇ ਰੱਖ ਕੇ। ਆ ਬਹੁਤ ਹੀ।
ਸ਼ਰੀਫੀ ਪੂਰੀ ਆ। ਤੇ ਬਾਈ ਜੀ ਇਹਨੂੰ ਵਿਖਾਈਏ ਆਪਾਂ ਵੀਰਾਂ ਨੂੰ ਦੋਸਤੋ, ਖੋਲ ਕੇ ਦਿਖਾਉਣੇ। ਤੇ ਕੱਲ ਰਾਤੀ ਸੂਈ ਆ, ਠੀਕ ਹੈ ਜੀ, ਜੇਰ ਪ੍ਰੋਪਰ ਪੈ ਗਈ ਸੀਗੀ, ਸਾਰਾ ਕੁਝ ਕੰਪਲੀਟ ਆ।
ਹਾਂਜੀ, ਤੇ ਲੇਵਾ ਵੇਖੋ,
ਠੰਡੀ ਆ ਕਰੋ ਚੈੱਕ, ਵਿੱਥਾਂ ਵਿਰਲਾਂ ਸੋਹਣੀਆਂ ਹੈਗੀਆਂ ਨੇ, ਥਣ ਬਿਲਕੁਲ ਨਿਖੜਾ ਵਿੱਚ ਆ, ਬਿਲਕੁਲ ਨਿਖੜਵੇਂ ਥਣ ਨੇ। ਤੇ ਹਵਾਨੇ ਦੀ ਜਿਹੜੀ ਆ ਬਿਲਕੁਲ ਲੇਪਟੀ ਆ, ਤੁਸੀਂ ਆ ਆਰਡਰ ਦੀ ਕੁਆਲਿਟੀ ਆ ਵੇਖ ਕੇ ਚੈੱਕ ਕਰੋ, ਠੀਕ ਹੈ ਜੀ। ਪਿੱਠ ਪੁੱਠੇ ਦੀ ਬਿਲਕੁਲ ਕੋਈ ਛੋਟੀ ਜੀ ਨਹੀਂ ਮੈਂ ਝੋਟੀ ਕਹੂੰਗਾ, ਵਧੀਆ ਕੱਦ ਕਾਠ ਚੰਗਾ, ਝੋਟੀਆਂ ਨਾਰਮਲ ਜਿਹੜੀਆਂ ਮੱਝਾਂ ਝੋਟੀਆਂ ਦੇ ਵਿੱਚ ਝੋਟੀ ਆਉਂਦੀ ਆ। ਤੇ ਆਹ ਵੇਖੋ ਜੀ ਹਵਾਨਾ ਇੱਕ ਵਾਰੀ ਫੇਰ ਨਜ਼ਦੀਕ ਤੋਂ ਆਹ ਕਰੋ ਚੈੱਕ ਬਈ, ਐਨ ਮੁੱਠੀ ਵਾਲਾ ਥਣ ਆ ਦੋਸਤੋ। ਪਹਿਲਾਂ ਨਾ ਝੋਟੀਆਂ ਕਈਆਂ ਨੂੰ ਬਿਲਕੁਲ ਹਿਸਾਬ ਦਾ ਥਣ ਲੱਗਾ ਹੁੰਦਾ, ਪਰ ਇਹ ਥਣ ਜਿਹੜਾ ਹੈਗਾ ਬਿਲਕੁਲ
ਦੂਰਾ ਥਾਣੇ ਮੋਟਾ ਥਾਣੇ, ਇਹਨੇ ਰਾਜ ਸਾਹਿਬ ਦੁੱਧ ਦੇ ਦੂ ਝੋਟੀ।
ਹਾਂ
ਦੁੱਧ ਮੈਂ ਵਾਅਦੇ ਨਾਲ ਨਾ ਇੱਕ ਬੰਦਾ ਸਾਹਮਣੇ ਲਾਵੇ, ਦੁੱਧ 12 ਕਿਲੋ ਝੋਟੀ ਚਵਾ ਦੂ।
ਠੀਕ ਆ, ਠੀਕ ਆ, ਠੀਕ ਆ।
ਹਾਂ ਹਾਂ,
ਚਲੋ ਜੀ, ਬਾਕੀ ਅੱਗੇ ਸੇਵਾ ਤੇ ਡਿਪੈਂਡ ਆ ਸਾਰਾ ਕੁਝ।
ਅੱਗੋਂ ਸੇਵਾ ਤੇ ਆ, ਪਰ ਕੱਟੀ ਕੱਟੀ ਆ, ਪਿੱਠ ਪੁੜਾ ਵੇਖ ਕਿਸੇ ਗੱਲੋਂ ਕੁੱਸੀ ਕਿਤੇ, ਠੰਡੀ ਧੀਰੀ ਬੜੀ।
ਹਾਂ ਬਿਲਕੁਲ ਜੀ ਬਿਲਕੁਲ।
ਬਿਲਕੁਲ ਜਿਹੜੀ ਦੋਸਤੋ ਵੱਟ ਕੱਟ ਚੀਜ਼ ਹੈਗੀ ਆ, ਬੰਬੇ ਪਾਸਾਂ ਦੇ ਚਵਾਈ ਲੱਗੀ ਹੈਗੀ ਇਹਨੂੰ ਵੀ। ਤੇ ਬਾਕੀ ਵਧੀਆ ਚਵਾ ਚਵੂ ਆ ਨਾ ਭੋਲਾ।
ਬੜਾ ਐ ਫਿਰ ਇਹ ਨਹੀਂਗਾ ਵੀ ਧਾਰ ਘੁੰਮੂਗੀ, ਐ ਮੋਟੀ ਧਾਰ ਪੋਲੀ ਚੋਣ।
ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਇਹਦਾ ਭਾਜੀ ਕਿੰਨਾ ਫਿਰ ਲੈ ਦੇ ਆਪਾਂ ਕਰਨਾ ਹੁਣ?
ਇਹਦਾ 72,000 ਰੁਪਈਆ। ਝੋਟੀ ਦਾ ਹਰਿਆਣੇ ਚ ਹੋਵੇ ਤਾਂ 1.25 ਲੱਖ ਦੀ ਆ, ਨਹੀਂ ਤਾਂ 90 ਦੀ ਤਾਂ ਹੱਥੋਂ ਸੁੱਟਿਆ ਗਈ।
ਅੱਛਾ। ਹਾਂ,
ਆਪਾਂ 72,000 ਉਹ ਚ ਮਾਨਤਾਨ ਕਰਦਾ, 70 ਪੂਰੇ ਦੀ ਦੇਣੀ।
70 ਪੂਰੇ ਦੀ।
ਹਾਂਜੀ।
ਬਾਕੀ ਇੱਕ ਵੱਡਾ ਬੈਨੀਫਿਟ ਹੈ ਵੀ 8-10 ਹਜ਼ਾਰ ਦੀ ਬਾਈ ਜੀ ਇਹ ਹੱਥੋਂ ਹੱਥੋਂ ਕੱਟੀ ਏ।
ਕੱਟੀ ਵੀ ਮਗਰ। ਹਾਂ ਹਾਂ, ਤੇ ਆਪ ਵੀ ਕੱਟੀ ਆ, ਆਪ ਦੂਜੇ ਸੂਏ ਇੰਨੀ ਝੋਟੀ ਬਾਨੀ ਤੇ ਝੋਟੀ ਵੀ ਚੰਗੀ।
ਠੀਕ ਆ, ਆਪ ਵੀ ਕੱਟੀ। ਹਾਂ, ਚਲੋ ਵਧੀਆ ਜੀ।
ਹਾਂਜੀ
ਠੀਕ ਆ ਦੋਸਤੋ, 72 ਮੁੱਲ ਭਾਵੇਂ ਹੋ ਜੇ ਭਾਵੇਂ 75 ਹੋ ਜੇ, ਬਾਕੀ 70 ਦੀ ਲਾਸਟ ਜਿਹੜੀ ਲੈ ਦੇ ਜੇ।
ਹਾਂਜੀ।
ਠੀਕ ਆ। ਤੇ ਝੋਟੀ ਬਹੁਤ ਪਿਆਰੀ ਹੈ, ਮਗਰ ਵੀ ਕੱਟੀ ਹੈ, ਤੁਹਾਨੂੰ ਦਿਖਾਤੀ ਤਸੱਲੀ ਦੇ ਨਾਲ। ਕੱਟੀ ਬਹੁਤ ਵਧੀਆ, ਹੀਰਾ ਪੀਸ ਆ ਕੱਟੀ ਵੀ ਮਗਰ।
ਹਾਂਜੀ।
ਤੇ ਇਸ ਤੋਂ ਬਾਅਦ ਇੱਕ ਹੋਰ ਮੱਝ ਆ ਬਾਈ ਦੇ ਕੋਲ। ਬਾਈ ਇਹ ਟੁੱਕੀ ਹੈ ਫਿਰ?
ਆ ਇਹ ਦੂਜਾ ਸੂਆ ਝੁੱਕੀ ਝੋਟੀ।
ਠੀਕ ਆ ਜੀ।
ਹਾਂ,
ਤੇ ਆਹ ਵੇਖੋ ਜੀ, ਇੱਕ ਵਾਰੀ ਫੇਸ ਦੀ ਕੁਆਲਿਟੀ ਦੇਖ ਲਓ। ਠੀਕ ਆ ਜੀ। ਆਹ ਸਿੰਗ ਸੁੰਗ ਦੀ ਬਣਤਰ ਜੇ, ਮੂੰਹ ਮੱਥੇ ਦੀ, ਤੇ ਆਹ ਹਵਾਨੇ ਦੀ ਦੇਖ ਲਓ ਤੁਸੀਂ। ਹਜੇ ਦਿਨ ਖੜਦੀ ਆ, ਦਿਨ ਲੈ ਜੂਗੀ ਹਜੇ ਤਕਰੀਬਨ। ਬਾਈ ਕਿੰਨਾ ਕੁ ਦਿਨ ਸੰਭਾਵਨਾ ਹੋਊਗੀ ਤਕਰੀਬਨ ਜੀ?
ਇਹ ਅਜੇ ਲੈ ਜੂ ਦਿਨ 8।
8 ਕੁ ਦਿਨ।
ਹਾਂ, 10 ਕਿਲੋ ਦੀ ਗਰੰਟੀ ਨਾ ਜਿਹੜਾ ਮਰਜ਼ੀ ਲੈ ਜੇ ਰਾਜ ਸਿੰਘ।
ਠੀਕ ਆ,
ਹਾਂ, 10 ਕਿਲੋ ਝੋਟੀ ਦੁੱਧ ਦੇਊਗੀ।
ਠੀਕ ਆ ਜੀ,
ਥਣਾਂ ਦੀ ਗਰੰਟੀ ਹੋਊ, ਪਿੱਛੇ ਦੀ ਗਰੰਟੀ ਹੋਊ।
ਠੀਕ ਆ ਜੀ, ਠੀਕ ਆ।
ਹਾਂ ਹਾਂ,
ਬਾਕੀ ਬਾਈ ਸ਼ਹਿ ਸ਼ੂ ਤਿੱਪਿਆ ਤੁੱਪਿਆ ਵਧੀਆ।
ਐਨ ਇੱਕ ਇਹ ਤਿੱਪਣ ਦੀ ਆਪਣੀ ਗਰੰਟੀ। ਇੱਧਰ ਦੇਖੋ, ਸੀਲ ਠੰਡੀ ਬੜੀ ਹੈ। ਚਲੋ ਹੁਣ ਭਾਵੇਂ ਬੰਦਾ ਕਰਕੇ ਡਰ ਜੇ।
ਹਾਂ ਹਾਂ
ਇੱਧਰ
ਹਾਂ।
ਪੋਲੀ।
ਆ ਥੋੜਾ ਜਿਹਾ ਕੈਮਰੇ ਦਾ ਕਰ ਜਾਂਦਾ ਪਸ਼ੂ।
ਹਾਂ ਹਾਂ, ਪਰ
ਤੇ ਬਾਕੀ ਪੋਲੀ ਆ ਦੋਸਤੋ ਓਵਰਆਲ ਜਿੰਨਾ ਵੀ ਹੈਗਾ ਐਨੀਮਲ ਚੰਗਾ। ਤੇ ਇਹਦਾ ਬਾਈ ਸੁਖਦੇਵ ਜੀ ਇੱਕ ਆਪਾਂ ਨੂੰ ਲੈ ਵੀ ਦੇ ਦੱਸੀਏ ਵੀ ਕਿੰਨੇ ਕੁ ਤੱਕ ਡਿਮਾਂਡ ਕਰਦੇ ਆ ਤੇ ਦੇਣੀ ਕਿੱਥੋਂ ਕੁ ਤੱਕ ਹੈਗੀ ਇਹ ਮੱਝ?
ਇਹ ਆਪਾਂ 60,000 ਦੀ ਝੋਟੀ ਦੇ ਦਾਂਗੇ।
ਠੀਕ ਆ, 60,000 ਦੀ।
ਹਾਂਜੀ ਹਾਂਜੀ, 60,000 ਦੀ ਹਾਂ ਨਾ ਹੀ ਦੇ ਦਾਂਗੇ।
ਚਲੋ ਬਹੁਤ ਵਧੀਆ ਜੀ।
ਹਾਂਜੀ,
ਤੇ ਬਾਕੀ ਆਹ ਵੇਖੋ ਥਣ ਥੁਣ ਜੀ।
ਦੁੱਧ 10 11 ਕਿਲੋ ਚਵਾ ਦੂ, ਇਸ ਗੱਲ ਦੀ ਆਪਣੀ ਗਰੰਟੀ।
ਠੀਕ ਆ ਜੀ, ਖੁੱਲ ਗਈ ਇਹਨੂੰ ਜੀ। ਸੋ ਦੋਸਤੋ ਬਿਲਕੁਲ ਨਗੀਨੇ ਨੇ ਪਸ਼ੂ। ਬਾਕੀ ਤੁਹਾਡੀ ਅੱਖ ਤੁਹਾਡੀ ਤਸੱਲੀ, ਠੀਕ ਹੈ ਜੀ, ਬਹੁਤ ਮਾਇਨੇ ਰੱਖਦੀ ਆ। ਪੈਸੇ ਤੁਸੀਂ ਖਰਚ ਕਰਨੇ ਆ, ਤਸੱਲੀ ਬਾਈ ਹੋਰਾਂ ਦੇ ਘਰੇ ਕਿੱਲੇ ਤੋਂ ਆ ਕੇ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ। ਕੋਈ ਵੀ ਚੀਜ਼ ਆ, ਕਿਸੇ ਵੀ ਥਾਂ 'ਤੇ ਆਪਾਂ ਜਦੋਂ ਵੀਡੀਓ ਅਪਲੋਡ ਕਰਦੇ ਆ, ਕਿਤੇ ਵੀ ਬਣਾਉਣੇ ਆ, ਉਸ ਥਾਂ 'ਤੇ ਘਰ ਵਿਜ਼ਿਟ ਕਰਕੇ ਟਾਈਮ 'ਚੋਂ ਟਾਈਮ ਕੱਢ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਠੀਕ ਆ। ਆ ਕਰੋ ਚੈੱਕ ਵੀ।
ਝੋਟੀ ਕੱਦ ਤਾਂ ਹਿਸਾਬ ਦਾ ਹੈ, ਰਾਜ ਸੇ ਦੁੱਧ ਦੇ ਦੂ ਝੋਟੀ।
ਹਾਂ, ਕੱਦ ਦਰਮਿਆਨਾ ਹੈਗਾ, ਮੀਡੀਅਮ ਹਾਈਟ ਦੇ ਵਿੱਚ ਆ।
ਹਾਂ,
ਤੇ ਚਵਾਈ ਚੰਗੀ ਲੱਗੀ ਹੈਗੀ ਆ।
ਤੇ ਚਵਾਈ ਚੂਈ ਬੜੀ ਚੰਗੀ ਨਿਕਲੂ।
ਅੱਗੇ ਤਕਰੀਬਨ ਸੋਹਣਾ ਦੁੱਧ, ਜਿੱਦਾਂ ਉਹ ਭਾਜੀ ਨੇ ਗੱਲ ਕਰਤੀ ਸੀ ਵੀ 10 ਲੀਟਰ ਦੀ ਚਵਾਈ ਹੈ ਨਾਰਮਲ ਇਸਨੇ ਕਰਾਈ ਜਾਣੀ ਆ। ਠੀਕ ਆ।
ਤੇ ਇਹਦਾ ਵੀ ਫਿਰ ਬਾਈ ਜੀ ਮੁੱਲ 60?
ਇਹਦਾ 60,000 ਰੁਪਏ।
60 ਫਿਕਸ ਤੇ ਨਹੀਂ ਹੈਗਾ ਨਾ, ਥੋੜਾ ਹੋ ਜਾਊਗਾ ਵਿੱਚੋਂ ਲੈਸ ਲੂਸ?
ਉਹ 1500 ਦਾ ਹੋ ਜੂ ਮਾਨਤਾ।
ਚਲੋ 1500 ਦਾ ਜ਼ਰੂਰ ਮਾਨਤਾਨ ਹੋ ਜਾਊਗਾ ਇਹਦੇ ਚ। ਠੀਕ ਹੈ ਜੀ, 60,000 ਦੀ ਆ। ਤੇ ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਆ ਦੋਸਤੋ ਮੱਝ ਪ੍ਰੋਪਰ।
ਇਹ ਵੀ ਦੂਜਾ ਸੂਆ ਝੋਟੀ ਹੈ।
ਦੂਜਾ ਸੂਆ ਹੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਸੂਆ ਦੂਜਾ।
ਤੇ
ਤੇ ਆਹ ਵੇਖ ਲਓ ਜੀ ਤੁਸੀਂ, ਠੀਕ ਹੈ ਜੀ, ਆਹ ਫੇਸ ਦੀ ਕੁਆਲਿਟੀ ਦੇਖ ਲਓ, ਮੂੰਹ ਮੱਥਾ ਬਿਲਕੁਲ ਠੀਕ ਹੈ ਜੀ। ਤੇ ਫੱਬਦੀ ਆ ਪੂਰੀ।
ਪੂਰੀ ਪੂਰੀ ਝੋਟੀ ਵੱਡੀ।
ਹਾਂ ਹਾਂ, ਆਹ ਕਰੋ ਚੈੱਕ ਜੀ।
ਤੇ ਅਜੇ ਨਾ ਭਲਾ ਭੁਲਾ ਥਣਾ ਦੀ ਗਰੰਟੀ ਹੋਊ ਇਹਦੀ।
ਹਾਂ, ਹਜੇ ਭਲ ਭੁਲ ਹੈਗੀ ਹੈ ਨਾ?
ਹਾਂ, ਭਲ ਭੁਲ ਪੈ ਗਈ।
ਠੀਕ ਆ, ਠੀਕ ਆ। ਚਾਰੇ ਥਣਾਂ ਦਾ ਜਿਹੜਾ ਗੈਪ ਅੰਤਰ ਆ, ਤਸੱਲੀ ਨਾਲ ਚੈੱਕ ਕਰ ਲਓ।
ਇਹਨੇ 10 ਕਿਲੋ ਪਹਿਲੇ ਸੂਏ ਦੁੱਧ ਚ ਆਇਆ, 12 ਵੀ ਕਰ ਸਕਦੀ, ਇੱਕ 11 ਵੀ ਕਰ ਸਕਦੀ।
ਇਹ?
ਹਾਂ ਹਾਂ।
ਠੀਕ ਆ। ਤੇ ਹੁਣ ਦਿਨ ਵੈਸੇ ਤਿਆਰੀ ਦੇ ਵਿੱਚ ਹੀ ਲੱਗਦੀ ਆਲਮੋਸਟ।
ਆ ਤਿਆਰੀ ਇੱਕ ਦੋ ਦਿਨ ਲਊਗੀ।
ਇੱਕ ਦੋ ਦਿਨ ਹੀ ਲੈ ਜਾਊਗੀ।
ਹਾਂਜੀ।
ਤੇ ਇਹਦਾ ਮੁੱਲ ਬਾਈ ਜੀ ਫਿਰ ਕਿੰਨਾ ਕੁ?
ਇਹਦਾ ਮੁੱਲ 67,000 ਰੁਪਏ।
67?
ਹਾਂਜੀ।
ਠੀਕ ਆ ਜੀ, 67,000 ਜਿਹੜਾ ਦੋਸਤੋ ਇਸ ਦਾ ਮੁੱਲ ਜੇ। ਦੂਜਾ ਸੂਆ ਵੀਰਾਂ ਦਾ ਵੀ ਇਹ ਸੂਣੀ ਆ। ਬਾਈ ਸੁਖਦੇਵ, ਇਹਨੂੰ ਖੋਲ ਕੇ ਦਿਖਾਈਏ ਇਹਨੂੰ।
ਹਾਂਜੀ, ਮੁੱਲ 70 ਆ, ਦੇਣੀ 67 ਦੀ।
ਠੀਕ ਆ, ਮੁੱਲ ਜਿਹੜੀ ਡਿਮਾਂਡ ਉਹ 70 ਆ ਦੋਸਤੋ, ਲੈ ਤੇ ਬਾਈ ਜਾਂਦਾ ਵੀ 67,000 ਆ। ਤੇ ਹਜੇ ਭਲਾਂ ਭੁਲਾਂ ਵੀ, ਭਲ ਵੀ ਬਾਈ ਜੀ ਥੋੜੀ ਵੱਧ ਆ ਨਾ?
ਹਾਂ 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 ਹਾਂ।
ਹਾਂ,
ਮੈਂ ਭਾਰੀ ਭੂਰੀ ਚੰਗੀ ਵੱਡੀ ਝੋਟੀ ਆ।
ਹਾਂ ਹਾਂ, ਵਜਨ ਵਜਨ ਤਾਂ ਪੂਰਾ ਹੈਗਾ। ਤੇ ਆ ਕਰੋ ਜੀ ਹਵਾਨੇ ਦੀ ਚੈੱਕ ਕਰ ਲਓ ਤਸੱਲੀ ਦੇ ਨਾਲ। ਤੇ
ਅਜੇ ਬੜਾ ਬਣੂ, ਅਜੇ ਇੱਕ ਦੋ ਦਿਨ ਲੈ ਜਾਣੇ ਇਹਨੂੰ।
ਠੀਕ ਹੈ ਬਾਈ ਸੁਖਦੇਵ, ਇੱਕ ਆਪਣੇ ਸੰਪਰਕ ਨੰਬਰ ਜ਼ਰੂਰ ਦੱਸ ਦਿਓ ਜੀ।
8872880568, 8872880568।
ਠੀਕ ਆ। ਸੋ ਦੋਸਤੋ ਇਹ ਸਨ ਬਾਈ ਹੋਰਾਂ ਦੇ ਕੋਲ ਅੱਜ ਨਵੇਂ ਚਾਰ ਐਨੀਮਲ ਆਏ, ਜਿਨ੍ਹਾਂ ਦੇ ਵਿੱਚ ਇੱਕ ਬੂਰੀ ਤੁਹਾਨੂੰ ਨੀਲੀ ਰਾਵੀ ਦੀ ਆਪਾਂ ਮੱਝ ਦਿਖਾਈ ਹੈ, ਝੋਟੀ ਆ ਦੋਸਤੋ ਕਿਉਂਕਿ ਦੂਜਾ ਸੂਆ ਸੂਣਾ। ਤੇ ਇਸ ਤੋਂ ਬਾਅਦ ਇੱਕ ਆਪਾਂ ਹੋਰ ਵੀ ਤਿੰਨ ਜਿਹੜੇ ਤੁਹਾਨੂੰ ਐਨੀਮਲ ਦਿਖਾਏ ਆ, ਤਿੰਨੇ ਮੱਝਾਂ ਝੋਟੀਆਂ ਦੇ ਵਿੱਚ ਆ ਤੇ ਚੰਗੇ ਬਿਲਕੁਲ ਵਧੀਆ ਹੈਗੇ ਆ, ਅਡਰ ਵਾਲੇ ਪਾਸਿਓਂ ਵੀ ਵਧੀਆ ਹੈਗੇ ਆ ਤੇ ਦੁੱਧ ਵਾਲੇ ਐਨੀਮਲ ਨੇ। ਫਰਕ ਉੱਥੇ ਆਉਂਦਾ ਜਿੱਥੇ ਤੁਹਾਡੀ ਤਸੱਲੀ ਆ। ਤਸੱਲੀ ਜਿਹੜੀ ਵੀ ਤੁਹਾਨੂੰ ਚੰਗੀ ਲੱਗਦੀ ਹੋਵੇ ਇਹਨਾਂ ਚੋਂ ਮੱਝ ਜਾਂ ਝੋਟੀ ਜਿਹੜੀ ਵੀ ਪਰਫੈਕਟ ਬਹਿੰਦੀ ਹੋਵੇ, ਤੁਸੀਂ ਉਸ ਦਾ ਜਿਹੜਾ ਵਿਸ਼ੇਸ਼ ਤੌਰ ਤੇ ਬਾਈ ਦੇ ਨਾਲ ਸੌਦਾ ਕਰ ਲਿਓ। ਠੀਕ ਹੈ ਜੀ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।